ਹਾਂਜੀ ਸਟੂਡੈਂਟਸ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਆਪਾਂ ਤੁਹਾਡਾ 15ਵਾਂ ਲੈਸਨ ਸ਼ੁਰੂ ਕੀਤਾ ਸੀ 12ਵੀਂ ਕਲਾਸ ਦਾ। ਇਹਦੇ ਅਸੀਂ ਦੋ ਭਾਗ ਕਰ ਚੁੱਕੇ ਹਾਂ। ਇਹਦੇ ਵਿੱਚ ਅਸੀਂ ਗੱਲ ਕੀਤੀ ਸੀ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਪਰ ਹਮਲੇ ਕਿਉਂ ਕੀਤੇ, ਉਹਦੇ ਹਮਲਿਆਂ ਦੀ ਆਪਾਂ ਵਿਸਥਾਰ ਨਾਲ ਗੱਲ ਕੀਤੀ। ਉਸ ਤੋਂ ਬਾਅਦ ਅਸੀਂ ਗੱਲ ਕੀਤੀ ਪਾਣੀਪਤ ਦੀ ਲੜਾਈ ਦੀ। ਪਾਣੀਪਤ ਦੀ ਲੜਾਈ ਦੇ ਵਿੱਚ ਅਸੀਂ ਗੱਲ ਕੀਤੀ ਕਿ ਪਾਣੀਪਤ ਦੀ ਲੜਾਈ ਕਿਉਂ ਹੋਈ, ਕਿਵੇਂ ਹੋਈ ਅਤੇ ਉਸ ਦੇ ਕੀ ਨਤੀਜੇ ਨਿਕਲੇ। ਇਸ ਲੈਸਨ ਨੂੰ ਆਪਾਂ ਤਿੰਨ ਵੀਡੀਓਜ਼ ਦੇ ਵਿੱਚ ਕਵਰ ਕਰਨਾ ਸੀ, ਦੋ ਆਪਾਂ ਬਣਾ ਦਿੱਤੀਆਂ, ਅੱਜ ਦਾ ਇਹਦਾ ਤੀਸਰਾ ਭਾਗ ਕਰਨ ਜਾ ਰਹੇ ਹਾਂ। ਆਓ ਸ਼ੁਰੂ ਕਰਦੇ ਹਾਂ। ਇਸ ਵੀਡੀਓ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਪਾਣੀਪਤ ਦੀ ਤੀਜੀ ਲੜਾਈ ਦੇ ਵਿੱਚ ਮਰਾਠਿਆਂ ਦੀ ਹਾਰ ਦੇ ਕੀ ਕਾਰਨ ਸਨ। ਮਰਾਠਾ ਇੱਕ ਵੱਡੀ ਸ਼ਕਤੀ ਸੀ, ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਬੋਲਬਾਲਾ ਸੀ, ਅਨੇਕਾਂ ਰਿਆਸਤਾਂ ਦੇ ਉੱਪਰ ਇਹ ਕਬਜ਼ਾ ਕਰ ਚੁੱਕੇ ਸਨ, ਪਰ ਫਿਰ ਵੀ ਮਰਾਠਿਆਂ ਨੂੰ ਪਾਣੀਪਤ ਦੀ ਤੀਸਰੀ ਲੜਾਈ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਆਓ ਦੇਖਦੇ ਹਾਂ ਕਿ ਮਰਾਠੇ ਹਾਰੇ ਕਿਉਂ ਸਨ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਜਿਹੜਾ ਮੇਨ ਫੈਕਟਰ ਸੀ ਅਫਗਾਨਾਂ ਦੀ ਸ਼ਕਤੀਸ਼ਾਲੀ ਸੈਨਾ। ਅਫਗਾਨਾਂ ਦੀ ਸੈਨਾ ਮਰਾਠਿਆਂ ਦੇ ਨਾਲੋਂ ਜ਼ਿਆਦਾ ਸ਼ਕਤੀਸ਼ਾਲੀ ਸੀ। ਉਹਦੇ ਵਿੱਚ ਪੂਰਾ ਅਨੁਸ਼ਾਸਨ ਸੀ, ਪੂਰਾ ਤਾਲਮੇਲ ਸੀ, ਯੁੱਧਾਂ ਦਾ ਤਜਰਬਾ ਸੀ, ਲਗਾਤਾਰ ਕਈ ਸਾਲਾਂ ਤੋਂ ਯੁੱਧ ਕਰ ਰਹੀ ਸੀ, ਇਸ ਲਈ ਉਹ ਮਰਾਠਿਆਂ ਦੇ ਮੁਕਾਬਲੇ ਕਾਫੀ ਸ਼ਕਤੀਸ਼ਾਲੀ ਸਨ। ਦੂਸਰਾ ਮੇਨ ਸੀ ਇਸ ਯੁੱਧ ਦੇ ਵਿੱਚ ਅਬਦਾਲੀ ਦੀ ਜਿੱਤ ਦਾ ਕਾਰਨ, ਉਹ ਸੀ ਅਬਦਾਲੀ ਖੁਦ। ਅਬਦਾਲੀ ਦਾ ਤਜਰਬਾ ਮਰਾਠਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ। ਮਰਾਠਿਆਂ ਦੇ ਜਿਹੜੇ ਮੁੱਖ ਸੈਨਾਪਤੀ ਸਨ, ਸਦਾਸ਼ਿਵ ਰਾਓ ਭਾਊ, ਵਿਸ਼ਵਾਸ ਰਾਓ, ਇਹਨਾਂ ਨੂੰ ਯੁੱਧਾਂ ਦਾ ਤਜਰਬਾ ਨਹੀਂ ਸੀ। ਇਹਦੇ ਤੋਂ ਇਲਾਵਾ ਹੋਰ ਕਈ ਸੈਨਾਪਤੀ ਸਨ ਮਰਾਠਿਆਂ ਦੀ ਫੌਜ ਦੇ ਵਿੱਚ। ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਇਹਨੂੰ ਲਗਾਤਾਰ ਕਈ ਸਾਲਾਂ ਤੋਂ ਯੁੱਧ ਕਰ ਰਿਹਾ ਸੀ, ਇਹਨੂੰ ਯੁੱਧਾਂ ਦਾ ਪੂਰਾ ਤਜਰਬਾ ਸੀ, ਜੰਗੀ ਚਾਲਾਂ ਦਾ ਮਾਹਰ ਸੀ, ਆਮਨੇ ਸਾਹਮਣੇ ਦੀ ਲੜਾਈ ਦਾ ਐਕਸਪਰਟ ਸੀ। ਤੀਸਰਾ ਕਾਰਨ ਸੀ ਮਰਾਠਿਆਂ ਦੀ ਲੁੱਟਮਾਰ ਦੀ ਨੀਤੀ। ਜਿਹੜੀ ਮਰਾਠਿਆਂ ਦੀ ਲੁੱਟਮਾਰ ਦੀ ਨੀਤੀ ਇਹਨਾਂ ਲਈ ਬੜੀ ਘਾਤਕ ਸਿੱਧ ਹੋਈ। ਇਹ ਜਿਹੜੇ ਵੀ ਰਾਜ ਦੇ ਨਾਲ ਸੰਬੰਧ ਬਣਾਉਂਦੇ ਸਨ ਜਾਂ ਜਿਹੜੇ ਰਾਜ ਦੇ ਉੱਪਰ ਕਬਜ਼ਾ ਕਰਦੇ ਸਨ, ਉਹਦੇ ਨਾਲ ਉੱਪਰ ਲੁੱਟਮਾਰ ਕਰਦੇ ਰਹਿੰਦੇ ਸਨ। ਇਸੇ ਕਰਕੇ ਹੈਦਰਾਬਾਦ, ਪੰਜਾਬ, ਹੋਰ ਬਹੁਤ ਸਾਰੀਆਂ ਰਿਆਸਤਾਂ ਦੇ ਵਿੱਚ ਇਹਨਾਂ ਨੇ ਲੁੱਟਮਾਰ ਕੀਤੀ, ਜਿਹਦੇ ਕਰਕੇ ਜਿਹੜੇ ਉੱਥੋਂ ਦੇ ਸ਼ਾਸਕ ਸੀ ਇਹਨਾਂ ਦੇ ਖਿਲਾਫ ਹੋ ਗਏ। ਪਾਣੀਪਤ ਦੀ ਲੜਾਈ ਦੇ ਵਿੱਚ ਉੱਥੋਂ ਦੇ ਸ਼ਾਸਕਾਂ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ।
ਇੱਕ ਹੋਰ ਵੱਡਾ ਕਾਰਨ ਸੀ ਮਰਾਠਿਆਂ ਦੀ ਜਿੱਤ ਦਾ, ਮਰਾਠਿਆਂ ਵਿੱਚ ਤਾਲਮੇਲ ਅਤੇ ਏਕਤਾ ਦੀ ਘਾਟ ਸੀ। ਜਿਹੜੀ ਮਰਾਠਾ ਸੈਨਾ ਸੀ, ਇਹ ਕਿਸੇ ਇੱਕ ਵਿਅਕਤੀ ਦੇ ਅਧੀਨ ਨਹੀਂ ਸੀ। ਜਦੋਂ ਸਦਾਸ਼ਿਵ ਰਾਓ ਭਾਊ ਨੂੰ ਪੇਸ਼ਵਾ ਬਾਜੀ ਰਾਓ ਨੇ ਭੇਜਿਆ, ਪੇਸ਼ਵਾ ਬਾਲਾਜੀ ਬਾਜੀ ਰਾਓ ਨੇ, ਤੇ ਸਦਾਸ਼ਿਵ ਰਾਓ ਨੇ ਅਲੱਗ-ਅਲੱਗ ਮਰਾਠਾ ਸਰਦਾਰਾਂ ਦੇ ਨਾਲ ਗੱਲ ਕੀਤੀ। ਉਹਨਾਂ ਸਾਰਿਆਂ ਨੇ ਆਪਣੀਆਂ ਫੌਜਾਂ ਮਰਾਠਿਆਂ ਨੂੰ ਦਿੱਤੀਆਂ। ਕਿਸੇ ਦੀ 5000 ਸੀ, ਕਿਸੇ ਦੀ 10,000 ਸੀ, ਕਿਸੇ ਦੀ 15,000 ਸੀ। ਇਸ ਤਰ੍ਹਾਂ ਨਾਲ ਇੱਕ ਸੰਘ ਬਣਾਇਆ ਗਿਆ। ਇੱਕ ਸੰਗਠਨ ਬਣਾ ਕੇ ਪਾਣੀਪਤ ਦੀ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਇਹ ਜਿਹੜੀਆਂ ਸਾਰੀਆਂ ਸੈਨਾਵਾਂ ਸੀ, ਇਹਨਾਂ ਵਿੱਚ ਤਾਲਮੇਲ ਨਹੀਂ ਸੀ। ਇਹ ਆਪਣੇ ਸੈਨਾਪਤੀਆਂ ਦੇ ਅਨੁਸਾਰ ਚੱਲਦੀਆਂ ਸਨ, ਜਿਹਦੇ ਕਰਕੇ ਯੁੱਧ ਦੇ ਵਿੱਚ ਇਹ ਤਾਲਮੇਲ ਦੇ ਨਾਲ ਨਹੀਂ ਲੜ ਸਕੀਆਂ। ਮਰਾਠਿਆਂ ਦੀ ਹਾਰ ਦਾ ਇੱਕ ਵੱਡਾ ਕਾਰਨ ਸੀ ਕਿ ਇਹਨਾਂ ਨੇ ਆਹਮਣੇ ਸਾਹਮਣੇ ਦੀ ਲੜਾਈ ਕਰਨ ਦੀ ਗਲਤੀ ਕਰ ਲਈ। ਮਰਾਠਿਆਂ ਦੀ ਸ਼ਕਤੀ ਦਾ ਇੱਕ ਵੱਡਾ ਕਾਰਨ ਸੀ ਉਹਨਾਂ ਦੀ ਛਾਪਾਮਾਰ ਪ੍ਰਣਾਲੀ, ਜਿਹਨੂੰ ਅਸੀਂ ਗੁਰੀਲਾ ਯੁੱਧ ਪ੍ਰਣਾਲੀ ਕਹਿੰਦੇ ਆ। ਇਸ ਲੜਾਈ ਦੇ ਵਿੱਚ ਜਦੋਂ ਜਾਟ ਨੇਤਾ ਸੂਰਜਮਲ ਨੇ ਮਰਾਠਿਆਂ ਨੂੰ ਦੱਸਿਆ, ਉਹਨਾਂ ਨੂੰ ਸੁਝਾਅ ਦਿੱਤਾ ਕਿ ਆਪਾਂ ਗੁਰੀਲਾ ਯੁੱਧ ਵਾਲੇ ਤਰੀਕੇ ਦੇ ਨਾਲ ਲੜੀਏ, ਤੇ ਮਰਾਠਿਆਂ ਨੇ ਮਨਾ ਕਰ ਦਿੱਤਾ। ਆਪਣੇ ਹੰਕਾਰ ਜਾਂ ਆਪਣੇ ਓਵਰ ਕੌਨਫੀਡੈਂਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਅਬਦਾਲੀ ਦੇ ਨਾਲ ਆਹਮਣੇ ਸਾਹਮਣੇ ਦੀ ਲੜਾਈ ਕਰਾਂਗੇ। ਇਹਨਾਂ ਨੂੰ ਆਹਮਣੇ ਸਾਹਮਣੇ ਦੀ ਲੜਾਈ ਦਾ ਬਿਲਕੁਲ ਵੀ ਤਜਰਬਾ ਨਹੀਂ ਸੀ। ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ ਸ਼ੁਰੂ ਤੋਂ ਹੀ ਆਹਮਣੇ ਸਾਹਮਣੇ ਦੀਆਂ ਲੜਾਈਆਂ ਕਰ ਰਿਹਾ ਸੀ। ਇਸ ਕਰਕੇ ਮਰਾਠਿਆਂ ਨੇ ਜਿਹੜੀ ਆਹਮਣੇ ਸਾਹਮਣੇ ਦੀ ਲੜਾਈ ਕੀਤੀ, ਇਹ ਮਰਾਠਿਆਂ ਦੀ ਇੱਕ ਭਿਅੰਕਰ ਭੁੱਲ ਸਾਬਤ ਹੋਈ। ਅਹਿਮਦ ਸ਼ਾਹ ਅਬਦਾਲੀ ਨੂੰ ਮੁਸਲਿਮ ਸ਼ਾਸਕਾਂ ਦੀ ਸਹਾਇਤਾ ਪ੍ਰਾਪਤ ਹੋ ਗਈ, ਕਿਉਂਕਿ ਮਰਾਠਿਆਂ ਦੇ ਹਿੰਦੂ ਰਾਜ ਦੇ ਨਾਅਰੇ ਕਾਰਨ ਦੇਸ਼ ਦੀਆਂ ਜਿੰਨੀਆਂ ਵੀ ਮੁਸਲਿਮ ਰਿਆਸਤਾਂ ਸਨ, ਉਹ ਸਾਰੀਆਂ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੀਆਂ ਸਨ। ਇਸ ਲਈ ਉਹਨਾਂ ਸਾਰਿਆਂ ਨੇ ਆਪਣੇ ਸੈਨਿਕ ਅਹਿਮਦ ਸ਼ਾਹ ਅਬਦਾਲੀ ਦੀ ਸਹਾਇਤਾ ਲਈ ਭੇਜੇ, ਜਿਹਦੇ ਵਿੱਚੋਂ ਰੁਹੇਲਿਆਂ ਦੇ ਹੀ ਘੱਟੋ ਘੱਟ 10-15 ਹਜ਼ਾਰ ਤੋਂ ਜ਼ਿਆਦਾ ਸੈਨਿਕ ਤਾਂ ਰੁਹੇਲਿਆਂ ਦੇ ਨੇਤਾ ਨਜੀਬੁੱਦੌਲਾ ਨੇ ਅਹਿਮਦ ਸ਼ਾਹ ਅਬਦਾਲੀ ਦੀ ਸਹਾਇਤਾ ਲਈ ਭੇਜੇ ਸਨ। ਮਰਾਠਿਆਂ ਕੋਲ ਧਨ ਅਤੇ ਸਾਧਨਾਂ ਦੀ ਕਮੀ ਸੀ। ਕਿਸੇ ਵੀ ਯੁੱਧ ਨੂੰ ਚਲਾਉਣ ਲਈ ਧਨ ਦੀ ਜ਼ਰੂਰਤ ਹੁੰਦੀ ਏ, ਰਸਦ ਚਾਹੀਦੀ ਹੁੰਦੀ ਏ, ਘੋੜਿਆਂ ਵਗੈਰਾ ਲਈ, ਸੈਨਿਕਾਂ ਵਗੈਰਾ ਲਈ ਰਾਸ਼ਨ ਚਾਹੀਦਾ ਹੁੰਦਾ ਹੈ। ਇਸ ਤੋਂ ਇਲਾਵਾ ਹਥਿਆਰ ਚਾਹੀਦੇ ਨੇ, ਗੋਲਾ ਬਾਰੂਦ ਚਾਹੀਦਾ ਹੈ, ਤੋਪਾਂ ਚਾਹੀਦੀਆਂ। ਮਰਾਠਿਆਂ ਕੋਲ ਇਹ ਚੀਜ਼ਾਂ ਬੜੀ ਸੀਮਿਤ ਮਾਤਰਾ ਦੇ ਵਿੱਚ ਸਨ। ਉਹਨਾਂ ਦਾ ਤੋਪਖਾਨਾ ਅਫਗਾਨਾਂ ਦੇ ਮੁਕਾਬਲੇ ਬਹੁਤ ਕਮਜ਼ੋਰ ਸੀ। ਉਹਨਾਂ ਨੇ ਬਹੁਤ ਸਾਰੇ ਅਫਗਾਨ ਉਹਨਾਂ ਬਹੁਤ ਸਾਰੇ ਮਰਾਠਾ ਰਿਆਸਤਾਂ ਤੋਂ ਅਤੇ ਹੋਰ ਰਿਆਸਤਾਂ ਤੋਂ ਇਹ ਚੀਜ਼ਾਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਾਧਨ ਨਾ ਜੁਟਾ ਸਕੇ।
ਮਰਾਠਿਆਂ ਦੀ ਹਾਰ ਦਾ ਇੱਕ ਵੱਡਾ ਕਾਰਨ ਸੀ ਕਿ ਉਹ ਯੁੱਧ ਦੇ ਵਿੱਚ ਇਸਤਰੀਆਂ ਨੂੰ ਆਪਣੇ ਨਾਲ ਲੈ ਜਾਂਦੇ ਸਨ। ਉੱਥੇ ਯੁੱਧ ਦੇ ਵਿੱਚ ਇੱਕ ਸਾਈਡ ਤੇ ਇੱਕ ਛਾਉਣੀ ਬਣਾ ਦਿੱਤੀ ਜਾਂਦੀ ਸੀ, ਇਸਤਰੀਆਂ ਉੱਥੇ ਰਹਿੰਦੀਆਂ ਸਨ, ਕੁਝ ਵਿਅਕਤੀ ਉਹਨਾਂ ਦੀ ਛਾਉਣੀ ਦੀ ਪਹਿਰੇਦਾਰੀ ਲਈ ਛੱਡ ਦਿੱਤੇ ਜਾਂਦੇ ਸਨ, ਮਰਾਠਾ ਆਪ ਯੁੱਧ ਕਰਦੇ ਸਨ। ਅਹਿਮਦ ਸ਼ਾਹ ਅਬਦਾਲੀ ਨੇ ਇਸ ਚੀਜ਼ ਦਾ ਫਾਇਦਾ ਉਠਾਇਆ, ਇਸ ਕਰਕੇ ਜਿਹੜਾ ਮਰਾਠਿਆਂ ਦਾ ਵੀ ਨੁਕਸਾਨ ਜ਼ਿਆਦਾ ਹੋਇਆ। ਮਰਾਠਿਆਂ ਦੇ ਵਿੱਚ ਇੱਕ ਵੱਡਾ ਮਰਾਠਾ ਸੈਨਾਪਤੀ ਸੀ ਹੋਲਕਰ। ਹੋਲਕਰ ਨੇ ਯੁੱਧ ਤੋਂ ਪਹਿਲਾਂ ਨਜੀਬੁੱਦੌਲਾ ਦੇ ਨਾਲ ਇੱਕ ਸਮਝੌਤਾ ਕਰ ਲਿਆ ਸੀ। ਜਦੋਂ ਯੁੱਧ ਸ਼ੁਰੂ ਹੋਇਆ ਤੇ ਹੋਲਕਰ ਆਪਣੀ ਸੈਨਾ ਲੈ ਕੇ ਯੁੱਧ ਤੋਂ ਅਲੱਗ ਹੋ ਗਿਆ, ਜਿਸ ਕਰਕੇ ਮਰਾਠਿਆਂ ਦੀ ਸੈਨਾ ਦੀ ਸ਼ਕਤੀ ਬਹੁਤ ਘਟ ਗਈ। ਮਰਾਠਾ ਸੈਨਿਕਾਂ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈ ਸਦਾਸ਼ਿਵ ਰਾਓ ਭਾਊ ਦੀ ਗਲਤੀ ਨੂੰ। ਸਦਾਸ਼ਿਵ ਰਾਓ ਭਾਊ ਦੀ ਸਹਾਇਤਾ ਲਈ ਪੇਸ਼ਵਾ ਬਾਲਾਜੀ ਨੇ ਆਪਣੇ ਲੜਕੇ ਵਿਸ਼ਵਾਸ ਰਾਓ ਨੂੰ ਭੇਜਿਆ ਸੀ। ਯੁੱਧ ਦੇ ਵਿੱਚ ਪੇਸ਼ਵਾ ਬਾਜੀਰਾਓ ਦੇ ਲੜਕਾ ਵਿਸ਼ਵਾਸ ਰਾਓ ਦੇ ਇੱਕ ਗੋਲੀ ਵੱਜੀ, ਉਹ ਆਪਣੇ ਹਾਥੀ ਤੋਂ ਡਿੱਗ ਪਿਆ। ਜਦੋਂ ਸਦਾਸ਼ਿਵ ਰਾਓ ਭਾਊ ਨੇ ਦੇਖਿਆ ਤੇ ਉਹ ਉਸ ਨੂੰ ਸ਼ਰਧਾਂਜਲੀ ਦੇਣ ਲਈ ਆਪਣੇ ਹਾਥੀ ਤੋਂ ਉਤਰ ਗਿਆ। ਜਦੋਂ ਸੈਨਿਕਾਂ ਨੇ ਦੋਨਾਂ ਦੇ ਹਾਥੀਆਂ ਨੂੰ ਖਾਲੀ ਦੇਖਿਆ ਤੇ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਦੋਨੋਂ ਹੀ ਯੁੱਧ ਦੇ ਵਿੱਚ ਮਾਰੇ ਜਾ ਚੁੱਕੇ ਨੇ, ਇਸ ਲਈ ਮਰਾਠਾ ਸੈਨਾ ਦੇ ਵਿੱਚ ਭਗਦੜ ਮਚ ਗਈ। ਸਦਾਸ਼ਿਵ ਰਾਓ ਦੀ ਇਹ ਗਲਤੀ ਮਰਾਠਾ ਸੈਨਾ ਨੂੰ ਲੈ ਡੁੱਬੀ। ਅੱਗੇ ਗੱਲ ਕਰਦੇ ਹਾਂ ਅਹਿਮਦ ਸ਼ਾਹ ਅਬਦਾਲੀ ਦੀ ਸਿੱਖਾਂ ਵਿਰੁੱਧ ਅਸਫਲਤਾ ਦੇ ਕਾਰਨ। ਜਿਸ ਪ੍ਰਕਾਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਮਰਾਠਿਆਂ ਦੇ ਖਿਲਾਫ ਅਹਿਮਦ ਸ਼ਾਹ ਅਬਦਾਲੀ ਬਹੁਤ ਕਾਮਯਾਬ ਸਿੱਧ ਹੋਇਆ, ਮਰਾਠਿਆਂ ਨੂੰ ਉਸਨੇ ਬੁਰੀ ਤਰ੍ਹਾਂ ਹਰਾਇਆ। ਹਾਲਾਂਕਿ ਮਰਾਠਿਆਂ ਨੇ ਬਹੁਤ ਸਾਰੀਆਂ ਹੋਰ ਰਿਆਸਤਾਂ ਨੂੰ ਇਕੱਠਿਆਂ ਕਰਕੇ ਇੱਕ ਸੰਘ ਬਣਾਇਆ ਸੀ। ਅਹਿਮਦ ਸ਼ਾਹ ਅਬਦਾਲੀ ਫਿਰ ਵੀ ਜਿੱਤ ਗਿਆ, ਪਰ ਸਿੱਖਾਂ ਦੇ ਮੁਕਾਬਲੇ ਉਹ ਜ਼ਿਆਦਾ ਸਫਲ ਨਾ ਹੋ ਸਕਿਆ, ਸਿੱਖਾਂ ਖਿਲਾਫ ਉਹ ਅਸਫਲ ਹੀ ਰਿਹਾ। ਆਓ ਇਹਦੇ ਕਾਰਨਾਂ ਦੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾ ਕਾਰਨ ਸੀ ਸਿੱਖਾਂ ਦਾ ਮਜ਼ਬੂਤ ਇਰਾਦਾ। ਸਿੱਖਾਂ ਦਾ ਇਰਾਦਾ ਬਹੁਤ ਮਜ਼ਬੂਤ ਸੀ, ਉਹ ਧਾਰਮਿਕ ਜੋਸ਼ ਦੇ ਨਾਲ ਲੜਦੇ ਸਨ, ਉਹ ਸਮੱਸਿਆਵਾਂ ਤੋਂ ਘਬਰਾਉਂਦੇ ਨਹੀਂ ਸਨ, ਉਹਨਾਂ ਨੂੰ ਮੌਤ ਦਾ ਡਰ ਨਹੀਂ ਸੀ। ਇੱਕ ਵਾਰ ਦਬਾਏ ਜਾਣ ਤੋਂ ਬਾਅਦ ਉਹ ਦੁਬਾਰਾ ਫਿਰ ਸ਼ਕਤੀ ਇਕੱਠੀ ਕਰ ਲੈਂਦੇ ਸਨ। ਉਹਨਾਂ ਦਾ ਪਰਮਾਤਮਾ ਦੇ ਵਿੱਚ ਪੂਰਾ ਭਰੋਸਾ ਸੀ, ਉਹ ਰਾਜ ਕਰੇਗਾ ਖਾਲਸਾ ਦੇ ਨਾਰੇ ਦੇ ਨਾਲ ਲੜਦੇ ਸਨ, ਜਿਸ ਕਰਕੇ ਉਹਨਾਂ ਦਾ ਜੋਸ਼ ਦੁੱਗਣਾ ਹੋ ਜਾਂਦਾ ਸੀ।
ਦੂਸਰਾ ਕਾਰਨ ਸੀ ਸਿੱਖਾਂ ਦੀ ਗੁਰੀਲਾ ਯੁੱਧ ਨੀਤੀ। ਇਸ ਨੀਤੀ ਦੇ ਵਿੱਚ ਦੁਸ਼ਮਣ ਸੈਨਾ ਤੇ ਉਦੋਂ ਹਮਲਾ ਕੀਤਾ ਜਾਂਦਾ ਜਦੋਂ ਉਸ ਨੂੰ ਉਮੀਦ ਨਹੀਂ ਹੁੰਦੀ ਕਿ ਉਸ ਦੇ ਉੱਪਰ ਹਮਲਾ ਹੋਵੇਗਾ। ਦੁਸ਼ਮਣ ਨਿਸ਼ਚਿੰਤ ਹੁੰਦਾ, ਉਹਦੇ ਤੇ ਹਮਲਾ ਕੀਤਾ ਜਾਂਦਾ। ਜਿੰਨੀ ਦੇਰ ਤੱਕ ਦੁਸ਼ਮਣ ਸੰਭਲਦਾ, ਉਨੀ ਦੇਰ ਤੱਕ ਹਮਲਾ ਕਰਨ ਵਾਲਾ ਉੱਥੋਂ ਦੌੜ ਜਾਂਦਾ। ਸਿੱਖਾਂ ਨੇ ਇਹ ਨੀਤੀ ਅਪਣਾਈ। ਇਸ ਨੀਤੀ ਦੇ ਨਾਲ ਅਫਗਾਨਾਂ ਦਾ ਬਹੁਤ ਨੁਕਸਾਨ ਹੋਇਆ, ਕਿਉਂਕਿ ਸਿੱਖ ਪੰਜਾਬ ਦੇ ਵਿੱਚ ਲੋਕਲ ਸਨ, ਉਹਨਾਂ ਨੂੰ ਸਾਰੇ ਰਸਤਿਆਂ ਦਾ, ਸਾਰੇ ਪਹਾੜਾਂ ਦਾ, ਸਾਰੇ ਜੰਗਲਾਂ ਦਾ ਪਤਾ ਸੀ। ਜਿਹੜੀਆਂ ਜਦੋਂ ਅਫਗਾਨਾਂ ਦੇ ਉੱਪਰ ਹਮਲੇ ਕਰਦੇ ਸਨ, ਜਿੰਨੇ ਨੂੰ ਅਫਗਾਨ ਸੰਭਲਦੇ ਸਨ, ਉਨੀ ਦੇਰ ਤੱਕ ਸਿੱਖ ਉਸੇ ਤਰ੍ਹਾਂ ਪਹਾੜਾਂ ਤੇ ਜੰਗਲਾਂ ਦੇ ਵਿੱਚ ਦੌੜ ਜਾਂਦੇ ਸਨ। ਅਫਗਾਨ ਫੌਜਾਂ ਉਹਨਾਂ ਦਾ ਪਿੱਛਾ ਕਰਨ ਦੀ ਹਿੰਮਤ ਨਹੀਂ ਕਰਦੀਆਂ ਸਨ। ਇਸ ਨੀਤੀ ਕਰਕੇ ਸਿੱਖਾਂ ਨੇ ਅਫਗਾਨਾਂ ਨੂੰ ਬਹੁਤ ਪਰੇਸ਼ਾਨ ਕੀਤਾ। ਅਬਦਾਲੀ ਦੀ ਇੱਕ ਵੱਡੀ ਗਲਤੀ ਇਹ ਰਹੀ ਕਿ ਜਿਹੜੇ ਵੀ ਸਥਾਨ ਤੇ ਉਹ ਕਬਜ਼ਾ ਕਰ ਲੈਂਦਾ ਸੀ, ਉਸ ਸਥਾਨ ਦੀ ਰਾਖੀ ਲਈ ਬਹੁਤ ਥੋੜੇ ਫੌਜੀਆਂ ਨੂੰ ਛੱਡਦਾ ਸੀ, ਬਾਕੀ ਸੈਨਿਕਾਂ ਨੂੰ ਆਪਣੇ ਨਾਲ ਲੈ ਕੇ ਅਗਲੇ ਹਮਲੇ ਲਈ ਚਲਾ ਜਾਂਦਾ ਸੀ। ਉਹ ਜਿਹੜੇ ਥੋੜੇ ਜਿਹੇ ਫੌਜੀ ਹੁੰਦੇ ਸਨ, ਉਸ ਥਾਂ ਦੀ ਰਾਖੀ ਨਹੀਂ ਕਰ ਸਕਦੇ ਸਨ। ਸਿੱਖ ਉਹਨਾਂ ਨੂੰ ਭਜਾ ਕੇ ਦੁਬਾਰਾ ਫਿਰ ਉਸੇ ਸਥਾਨ ਦੇ ਉੱਪਰ ਕਬਜ਼ਾ ਕਰ ਲੈਂਦੇ ਸਨ। ਇਸੇ ਪ੍ਰਕਾਰ ਅਬਦਾਲੀ ਦੇ ਪ੍ਰਤੀਨਿਧੀ ਅਯੋਗ ਸਨ। ਜਿਸ ਪ੍ਰਕਾਰ ਅਬਦਾਲੀ ਨੇ ਪੰਜਾਬ ਦੇ ਵਿੱਚ ਆਪਣੇ ਲੜਕੇ ਨੂੰ ਗੱਦੀ ਤੇ ਬਿਠਾਇਆ, ਤੈਮੂਰ ਸ਼ਾਹ ਨੂੰ, ਤੈਮੂਰ ਸ਼ਾਹ ਦਾ ਇੱਕ ਸਹਿਯੋਗੀ ਸੀ ਜਹਾਨ ਸ਼ਾਹ, ਇਹ ਦੋਨੋਂ ਅਯੋਗ ਨਿਕਲੇ। ਇਹ ਪੰਜਾਬ ਦੇ ਭਲੇ ਲਈ ਕੁਝ ਵਧੀਆ ਕੰਮ ਨਹੀਂ ਕਰ ਸਕੇ, ਇਸ ਲਈ ਇਹ ਬੜੀ ਜਲਦੀ ਇਹਨਾਂ ਨੂੰ ਹਰਾ ਦਿੱਤਾ ਗਿਆ। ਇਸੇ ਪ੍ਰਕਾਰ ਜੈਨ ਖਾਂ ਤੇ ਹੋਰ ਕਾਫੀ ਸਾਰੇ ਅਫਗਾਨ ਸੈਨਾਪਤੀ ਸਿੱਖਾਂ ਦੇ ਮੁਕਾਬਲੇ ਬਹੁਤ ਕਮਜ਼ੋਰ ਸਿੱਧ ਹੋਏ। ਅਬਦਾਲੀ ਦੀ ਅਸਫਲਤਾ ਦਾ ਇੱਕ ਹੋਰ ਕਾਰਨ ਸੀ ਕਿ ਅਬਦਾਲੀ ਜਦੋਂ ਪੰਜਾਬ ਦੇ ਉੱਪਰ ਹਮਲਾ ਕਰਦਾ ਸੀ, ਉਹਦੀ ਇੱਛਾ ਸਿੱਖਾਂ ਕੋਲੋਂ ਬਦਲਾ ਲੈਣ ਦੀ ਹੁੰਦੀ ਸੀ। ਉਹ ਬਦਲੇ ਦੀ ਭਾਵਨਾ ਨਾਲ ਲੜਦਾ ਸੀ, ਜਦੋਂ ਕਿ ਸਿੱਖ ਜਿਹੜੇ ਸਨ ਉਹ ਧਾਰਮਿਕ ਜੋਸ਼ ਦੇ ਨਾਲ ਲੜਦੇ ਸਨ, ਉਹ ਆਪਣੀ ਰਾਖੀ ਲਈ ਲੜਦੇ ਸਨ। ਤੇ ਜਿਹੜਾ ਵੀ ਵਿਅਕਤੀ ਆਪਣੀ ਰਾਖੀ ਲਈ ਲੜਦਾ ਹੈ, ਉਹ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ, ਉਹਦੇ ਵਿੱਚ ਜ਼ਿਆਦਾ ਜੋਸ਼ ਹੁੰਦਾ। ਜਿਹੜਾ ਧਾਰਮਿਕ ਜੋਸ਼ ਦੇ ਨਾਲ ਬੰਦਾ ਲੜਦਾ, ਉਹਨੂੰ ਹਾਰ ਜਿੱਤ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹਨੇ ਯੁੱਧ ਕਰਨਾ ਹੁੰਦਾ। ਅਬਦਾਲੀ ਬਦਲੇ ਦੀ ਭਾਵਨਾ ਨਾਲ ਲੜਦਾ ਸੀ, ਇਸ ਲਈ ਅਬਦਾਲੀ ਸਿੱਖਾਂ ਦਾ ਮੁਕਾਬਲਾ ਨਾ ਕਰ ਸਕਿਆ। ਇਸੇ ਪ੍ਰਕਾਰ ਜੇ ਅਸੀਂ ਗੱਲ ਕਰੀਏ ਤਾਂ ਅਬਦਾਲੀ ਦੀ ਪੰਜਾਬ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਸ਼ਾਇਦ ਉਹ ਪੰਜਾਬ ਦੇ ਉੱਪਰ ਰਾਜ ਕਰਨਾ ਹੀ ਨਹੀਂ ਚਾਹੁੰਦਾ ਸੀ। ਉਹ ਪੰਜਾਬ ਦੇ ਉੱਪਰ ਹਮਲਾ ਕਰਦਾ ਸੀ ਭਾਰਤ ਦੀ ਧਨ ਦੌਲਤ ਦੇ ਕਾਰਨ। ਉਹਦਾ ਇੱਕੋ ਮੁੱਦਾ ਹੁੰਦਾ ਸੀ, ਪੰਜਾਬ ਨੂੰ ਲੁੱਟਿਆ ਜਾਵੇ, ਇਹ ਖੁਸ਼ਹਾਲ ਰਾਜ ਸੀ, ਫਿਰ ਇਹ ਭਾਰਤ ਨੂੰ ਜਾਣ ਲਈ ਰਸਤਾ ਇਹੋ ਸੀ, ਲੁੱਟਮਾਰ ਕਰਕੇ ਉਹਨੇ ਵਾਪਸ ਚਲੇ ਜਾਣਾ ਹੁੰਦਾ ਸੀ। ਸਿੱਖਾਂ ਨੇ ਦੁਬਾਰਾ ਫਿਰ ਆ ਕੇ ਆਪਣੇ ਆਪ ਨੂੰ ਸਥਾਪਿਤ ਕਰ ਲੈਣਾ ਹੁੰਦਾ ਸੀ।
ਇਸੇ ਪ੍ਰਕਾਰ ਜਿਹੜੇ ਸਥਾਨਕ ਲੋਕ ਸਨ, ਉਹਨਾਂ ਨੇ ਸਿੱਖਾਂ ਨੂੰ ਸਹਿਯੋਗ ਦਿੱਤਾ। ਇਹਨਾਂ ਲੋਕਾਂ ਨੇ ਅਬਦਾਲੀ ਨੂੰ ਸਹਿਯੋਗ ਨਹੀਂ ਦਿੱਤਾ, ਕਿਉਂਕਿ ਅਬਦਾਲੀ ਜਦੋਂ ਆਉਂਦਾ ਸੀ, ਉਹ ਬਹੁਤ ਨੁਕਸਾਨ ਕਰਕੇ ਜਾਂਦਾ ਸੀ। ਖੇਤਾਂ ਦਾ ਵੀ ਨੁਕਸਾਨ ਹੁੰਦਾ ਸੀ, ਵਪਾਰ ਦਾ ਵੀ ਨੁਕਸਾਨ ਹੁੰਦਾ ਸੀ, ਹਰ ਪਾਸੇ ਤਬਾਹੀ ਹੋ ਜਾਂਦੀ ਸੀ। ਸਿੱਖ ਸਥਾਨਕ ਲੋਕ ਸਨ। ਜਿਹੜੇ ਇੱਥੋਂ ਦੇ ਸਥਾਨਕ ਲੋਕ ਸਨ, ਉਹਨਾਂ ਨੇ ਸਿੱਖਾਂ ਨੂੰ ਤਾਂ ਸਹਿਯੋਗ ਦਿੱਤਾ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕੱਲ ਨੂੰ ਸਿੱਖਾਂ ਨੇ ਹੀ ਇੱਥੇ ਰਹਿਣਾ ਹੈ, ਅਬਦਾਲੀ ਨੇ ਤਾਂ ਲੁੱਟਮਾਰ ਤੋਂ ਬਾਅਦ ਵਾਪਸ ਚਲੇ ਜਾਣਾ। ਇਸ ਤੋਂ ਇਲਾਵਾ ਸਿੱਖਾਂ ਦੇ ਨੇਤਾ ਬਹੁਤ ਬਹਾਦਰ ਸਨ, ਬਹੁਤ ਯੋਗ ਸਨ। ਉਸ ਵੇਲੇ ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਸ਼ੁਕਰਚੱਕੀਆ, ਉਹ ਇਸ ਤੋਂ ਇਲਾਵਾ ਨਵਾਬ ਕਪੂਰ ਸਿੰਘ, ਅਕਾਲੀ ਫੂਲਾ ਸਿੰਘ, ਬਾਬਾ ਦੀਪ ਸਿੰਘ ਜੀ, ਇਹ ਸਾਰੇ ਦੇ ਸਾਰੇ ਸਿੱਖ ਨੇਤਾ ਸਨ ਜਿਨ੍ਹਾਂ ਨੇ ਸਿੱਖਾਂ ਨੂੰ ਬਹੁਤ ਵਧੀਆ ਅਗਵਾਈ ਦਿੱਤੀ, ਖੁਦ ਅੱਗੇ ਹੋ ਕੇ ਯੁੱਧ ਦੇ ਵਿੱਚ ਲੜੇ। ਇਹਨਾਂ ਨੇ ਸਿੱਖਾਂ ਨੂੰ ਇਕੱਠਾ ਕਰਕੇ ਰੱਖਿਆ, ਉਹਨਾਂ ਨੂੰ ਹਰ ਵੇਲੇ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਵਿੱਚ ਸਹਾਇਤਾ ਦਿੱਤੀ। ਇਹਨਾਂ ਨੇਤਾਵਾਂ ਦੀ ਬਦੌਲਤ ਸਿੱਖ ਅਬਦਾਲੀ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋਏ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਯੋਗਦਾਨ। ਅਬਦਾਲੀ ਦੇ ਖਿਲਾਫ ਯੁੱਧ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਬਹੁਤ ਯੋਗਦਾਨ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਸਿੱਖਾਂ ਦੀ ਧਾਰਮਿਕ ਰਾਜਧਾਨੀ ਸੀ। ਜਦੋਂ ਵੀ ਅਬਦਾਲੀ ਹਮਲਾ ਕਰਦਾ ਸੀ, ਸਾਰੇ ਸਿੱਖ ਨੇਤਾ, ਸਿੱਖ ਮੋਤਬਰ, ਸਿੱਖ ਆਗੂ ਸਾਰੇ ਦੇ ਸਾਰੇ ਸ਼੍ਰੀ ਅੰਮ੍ਰਿਤਸਰ ਸਾਹਿਬ ਇਕੱਠੇ ਹੁੰਦੇ ਸਨ। ਉੱਥੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਸਨ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰਮੱਤਾ ਪਾਸ ਕਰਦੇ ਸਨ ਤੇ ਜਦੋਂ ਵੀ ਗੁਰਮੱਤਾ ਪਾਸ ਕੀਤਾ ਜਾਂਦਾ ਸੀ, ਹਰ ਇੱਕ ਸਿੱਖ ਆਪਣੀ ਜਾਨ ਕੁਰਬਾਨ ਕਰਕੇ ਵੀ ਗੁਰਮੱਤੇ ਦਾ ਪਾਲਨ ਕਰਦਾ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੇ ਗਏ ਫੈਸਲਿਆਂ ਦੇ ਨਾਲ ਸਿੱਖਾਂ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਸੀ। ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਦ ਅਬਦਾਲੀ ਨੇ ਹਮਲਾ ਕੀਤਾ ਤਾਂ ਉਸਨੇ ਇੱਕ ਤਰ੍ਹਾਂ ਦੇ ਨਾਲ ਸਾਰੇ ਸਿੱਖਾਂ ਨੂੰ ਆਪਣਾ ਜਾਨੀ ਦੁਸ਼ਮਣ ਬਣਾ ਲਿਆ। ਇਹੋ ਹੀ ਕਾਰਨ ਸੀ ਕਿ ਲਗਭਗ 62,000 ਸਿੱਖਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠੇ ਹੋ ਕੇ ਅਬਦਾਲੀ ਕੋਲੋਂ ਬਦਲਾ ਲੈਣ ਦਾ ਪ੍ਰਣ ਕੀਤਾ। ਅਬਦਾਲੀ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਸਿੱਖਾਂ ਦੀ ਗਿਣਤੀ ਇੰਨੀ ਹੋ ਸਕਦੀ ਹੈ। ਤੇ ਜੇ ਅਸੀਂ ਇਹ ਗੱਲ ਕਹੀਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਅਬਦਾਲੀ ਨੂੰ ਹਰਾਉਣ ਦੇ ਵਿੱਚ ਵੱਡਾ ਜੋ ਯੋਗਦਾਨ ਦਿੱਤਾ, ਤੇ ਬਿਲਕੁਲ ਵੀ ਗਲਤ ਨਹੀਂ ਹੋਏਗਾ। ਇਸ ਤੋਂ ਇਲਾਵਾ ਅਬਦਾਲੀ ਨੂੰ ਬਹੁਤ ਸਾਰੀਆਂ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਉਹਦੀ ਫੌਜ ਬਹੁਤ ਵੱਡੀ ਸੀ, ਲਗਾਤਾਰ ਯੁੱਧਾਂ ਦੇ ਵਿੱਚ ਉਲਝੀ ਰਹਿੰਦੀ ਸੀ।
ਉਸ ਨੂੰ ਤਨਖਾਹਾਂ ਦੇਣ ਲਈ ਲਗਾਤਾਰ ਲੁੱਟਮਾਰ ਕਰਨੀ ਪੈਂਦੀ ਸੀ। ਜਦੋਂ ਪੰਜਾਬ ਦੇ ਵਿੱਚ ਸਿੱਖਾਂ ਦੀ ਤਾਕਤ ਵਧਣੀ ਸ਼ੁਰੂ ਹੋ ਗਈ ਤੇ ਅਬਦਾਲੀ ਨੂੰ ਭਾਰਤ ਦੇ ਵਿੱਚੋਂ ਧਨ ਪ੍ਰਾਪਤ ਹੋਣਾ ਬੰਦ ਹੋ ਗਿਆ ਤੇ ਫਿਰ ਉਹ ਸੈਨਿਕਾਂ ਨੂੰ ਤਨਖਾਹਾਂ ਨਹੀਂ ਦੇ ਸਕਿਆ, ਜਿਸ ਕਰਕੇ ਉਹਦੇ ਸੈਨਿਕ ਬਾਗੀ ਹੁੰਦੇ ਗਏ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਅਫਗਾਨਿਸਤਾਨ ਦੇ ਵਿੱਚ ਵਿਦਰੋਹ ਹੁੰਦੇ ਰਹੇ। ਅਹਿਮਦ ਸ਼ਾਹ ਅਬਦਾਲੀ ਪੰਜਾਬ ਦੇ ਵਿੱਚ ਤਾਂ ਲੁੱਟਮਾਰ ਕਰਨ ਆਉਂਦਾ ਸੀ, ਅਫਗਾਨਿਸਤਾਨ ਉਸ ਦਾ ਬੇਸ ਸੀ ਜਿੱਥੇ ਉਹ ਰਾਜ ਕਰਨਾ ਚਾਹੁੰਦਾ ਸੀ। ਜਦ ਵਿਦਰੋਹ ਹੋ ਜਾਂਦਾ ਸੀ ਤੇ ਅਬਦਾਲੀ ਨੂੰ ਵਾਪਸ ਜਾਣਾ ਪੈਂਦਾ ਸੀ। ਇਸ ਸਮੇਂ ਦੇ ਵਿੱਚ ਸਿੱਖ ਦੁਬਾਰਾ ਸ਼ਕਤੀ ਇਕੱਠੀ ਕਰਦੇ ਸਨ, ਦੁਬਾਰਾ ਫਿਰ ਆਪਣੇ ਆਪ ਨੂੰ ਸਥਾਪਿਤ ਕਰ ਲੈਂਦੇ ਸਨ। ਇਹਨਾਂ ਸਾਰੇ ਕਾਰਨਾਂ ਕਰਕੇ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਦੇ ਖਿਲਾਫ ਜ਼ਿਆਦਾ ਸਫਲ ਨਹੀਂ ਹੋ ਸਕਿਆ। ਆਓ ਹੁਣ ਗੱਲ ਕਰਦੇ ਹਾਂ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੇ ਪੰਜਾਬ ਤੇ ਪੈਣ ਵਾਲੇ ਪ੍ਰਭਾਵਾਂ ਦੀ। ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੇ ਪੰਜਾਬ ਉੱਤੇ ਕਈ ਪ੍ਰਭਾਵ ਪਾਏ ਜਿਹੜੇ ਲੰਬੇ ਸਮੇਂ ਲਈ ਚੱਲਦੇ ਰਹੇ। ਆਓ ਗੱਲ ਕਰਦੇ ਹਾਂ ਇਹਨਾਂ ਪ੍ਰਭਾਵਾਂ ਦੀ। ਇਹ ਸਾਨੂੰ ਤਿੰਨ ਤਿੰਨ ਨੰਬਰ ਦੇ ਵਿੱਚ ਪ੍ਰਸ਼ਨ ਪੁੱਛੇ ਜਾ ਸਕਦੇ ਨੇ ਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੇ ਕੀ ਰਾਜਨੀਤਿਕ ਪ੍ਰਭਾਵ ਪਏ। ਜੇ 3 ਨੰਬਰ ਦਾ ਪ੍ਰਸ਼ਨ ਆਉਂਦਾ ਤਾਂ ਅਸੀਂ ਇਹ 4 ਪੁਆਇੰਟ ਲਿਖ ਕੇ ਉਹਨਾਂ ਨੂੰ ਇੱਕ ਇੱਕ ਦੋ ਦੋ ਲਾਈਨਾਂ ਦੇ ਵਿੱਚ ਐਕਸਪਲੇਨ ਕਰ ਸਕਦੇ ਹਾਂ। ਪਹਿਲਾ ਪ੍ਰਭਾਵ ਸੀ ਪੰਜਾਬ ਵਿੱਚੋਂ ਮੁਗਲ ਰਾਜ ਦਾ ਅੰਤ। ਜਿਸ ਪ੍ਰਕਾਰ ਤੁਸੀਂ ਪਿਛਲੇ ਲੈਸਨ ਦੇ ਵਿੱਚ ਵੀ ਪੜ੍ਹਿਆ, 1752 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮੀਰ ਮਨੂ ਨੂੰ ਹਰਾਇਆ। ਮੀਰ ਮਨੂ ਪੰਜਾਬ ਦੇ ਵਿੱਚ ਮੁਗਲਾਂ ਦਾ ਸੂਬੇਦਾਰ ਸੀ। ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਮੀਰ ਮਨੂ ਨੂੰ ਆਪਣੇ ਵੱਲੋਂ, ਯਾਨੀ ਅਫਗਾਨਾਂ ਵੱਲੋਂ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ। ਦੁਬਾਰਾ ਕੋਸ਼ਿਸ਼ ਕੀਤੀ ਗਈ ਮੁਗਲ ਰਾਜ ਸਥਾਪਿਤ ਕਰਨ ਦੀ, ਪਰ ਮੁਗਲ ਰਾਜ ਨੂੰ ਸਥਾਪਿਤ ਨਹੀਂ ਕੀਤਾ ਜਾ ਸਕਿਆ। ਇਸ ਪ੍ਰਕਾਰ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੇ ਪੰਜਾਬ ਦੇ ਵਿੱਚੋਂ ਮੁਗਲ ਰਾਜ ਨੂੰ ਖਤਮ ਕਰ ਦਿੱਤਾ। ਇਸੇ ਪ੍ਰਕਾਰ 1761 ਈਸਵੀ ਦੇ ਵਿੱਚ ਪਾਣੀਪਤ ਦੀ ਤੀਸਰੀ ਲੜਾਈ ਦੇ ਵਿੱਚ ਮਰਾਠਿਆਂ ਦਾ ਬਹੁਤ ਨੁਕਸਾਨ ਹੋਇਆ। ਲਗਭਗ 28,000 ਸੈਨਿਕਾਂ ਦੀ ਮੌਤ ਹੋ ਗਈ, ਹਜ਼ਾਰਾਂ ਦੇ ਹਿਸਾਬ ਤੇ ਜ਼ਖਮੀ ਹੋ ਗਏ, ਹਜ਼ਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਪ੍ਰਕਾਰ ਜਿਹੜਾ ਪੰਜਾਬ ਦੇ ਵਿੱਚੋਂ ਮਰਾਠਿਆਂ ਦੀ ਸ਼ਕਤੀ ਖਤਮ ਹੋ ਗਈ। ਹੁਣ ਤੀਸਰਾ ਰਾਜਨੀਤਿਕ ਪ੍ਰਭਾਵ ਇਹ ਸੀ ਕਿ ਸਿੱਖਾਂ ਦੀ ਸ਼ਕਤੀ ਦਾ ਉਥਾਨ ਹੋਇਆ। ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਤੋਂ ਪਹਿਲਾਂ ਪੰਜਾਬ, ਜਾਂ ਹਮਲਿਆਂ ਸਮੇਂ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਵਿੱਚ ਚਾਰ ਸ਼ਕਤੀਆਂ ਸਨ ਜਿਨ੍ਹਾਂ ਵਿਚਕਾਰ ਸੰਘਰਸ਼ ਚੱਲਦਾ ਸੀ। ਉਹ ਚਾਰ ਸ਼ਕਤੀਆਂ ਕਿਹੜੀਆਂ ਸਨ? ਸਿੱਖ, ਇਸ ਤੋਂ ਇਲਾਵਾ ਮੁਗਲ, ਮਰਾਠਾ ਅਤੇ ਅਫਗਾਨ।
ਜਦ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਤਾਂ ਸਭ ਤੋਂ ਪਹਿਲਾਂ ਮੁਗਲਾਂ ਨੂੰ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮਰਾਠਾ ਸ਼ਕਤੀ ਵੀ ਖਤਮ ਹੋ ਗਈ। ਪੰਜਾਬ ਵਿੱਚ ਸਿਰਫ ਦੋ ਸ਼ਕਤੀਆਂ ਰਹਿ ਗਈਆਂ, ਸਿੱਖ ਅਤੇ ਅਫਗਾਨ। ਸਿੱਖਾਂ ਨੇ ਅਫਗਾਨਾਂ ਨੂੰ ਹਰਾਇਆ ਅਤੇ ਆਪਣੀ ਸ਼ਕਤੀ ਵਧਾ ਲਈ। ਇਸੇ ਪ੍ਰਕਾਰ ਪੰਜਾਬ ਦੇ ਵਿੱਚ ਵਾਰ-ਵਾਰ ਹਮਲਿਆਂ ਕਰਕੇ ਅਰਾਜਕਤਾ ਦਾ ਮਾਹੌਲ ਫੈਲ ਗਿਆ, ਕਿਉਂਕਿ ਤੁਸੀਂ ਪੜ੍ਹਿਆ ਕਿ ਅਬਦਾਲੀ ਸਾਲ 2 ਸਾਲ ਬਾਅਦ ਹਮਲਾ ਕਰਨ ਆ ਜਾਂਦਾ ਸੀ। ਇਹਦੇ ਨਾਲ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਗਈ, ਕੋਈ ਸਥਾਈ ਸਰਕਾਰ ਨਹੀਂ ਰਹੀ। ਅੱਗੇ ਚੱਲਦੇ ਹਾਂ। ਸਮਾਜਿਕ ਪ੍ਰਭਾਵ। ਅਬਦਾਲੀ ਦੇ ਹਮਲਿਆਂ ਦੇ ਕਈ ਸਮਾਜਿਕ ਪ੍ਰਭਾਵ ਪਏ। ਪੰਜਾਬ ਵਿੱਚ ਸਮਾਜਿਕ ਬੁਰਾਈਆਂ ਵਿੱਚ ਵਾਧਾ ਹੋਇਆ। ਲੁੱਟਾਂ ਖੋਹਾਂ, ਚੋਰੀਆਂ, ਡਾਕੇ, ਇਹ ਚੀਜ਼ਾਂ ਆਮ ਹੀ ਹੋ ਗਈਆਂ। ਇਸੇ ਪ੍ਰਕਾਰ ਪੰਜਾਬ ਦੇ ਲੋਕ ਬਹਾਦਰ ਬਣੇ। ਅਬਦਾਲੀ ਵਾਰ-ਵਾਰ ਹਮਲਾ ਕਰਦਾ ਸੀ, ਉਹ ਆਪਣੇ ਆਪ ਨੂੰ ਉਹਨਾਂ ਨੇ ਮੈਂਟਲੀ ਪ੍ਰਪੇਅਰ ਕਰ ਲਿਆ ਹੋਇਆ ਸੀ ਕਿ ਅਬਦਾਲੀ ਦਾ ਹਮਲਾ ਹੋਣਾ ਹੈ, ਇਸ ਲਈ ਉਹਨਾਂ ਨੇ ਆਪਣੀ ਰੱਖਿਆ ਲਈ ਹਥਿਆਰ ਵਰਤਣੇ ਸ਼ੁਰੂ ਕੀਤੇ। ਇਸ ਨਾਲ ਉਹਨਾਂ ਦੇ ਵਿੱਚ ਬਹਾਦਰੀ ਦੀ ਭਾਵਨਾ ਪੈਦਾ ਹੋਈ। ਤੀਸਰਾ, ਪੰਜਾਬੀਆਂ ਦੇ ਸੁਭਾਅ ਦੇ ਵਿੱਚ ਤਬਦੀਲੀ ਆਈ। ਹੁਣ ਉਹ ਕੁਝ ਵੀ ਬਚਾ ਕੇ ਨਹੀਂ ਰੱਖਦੇ ਸਨ, ਉਹ ਖੁੱਲਾ ਖਰਚ ਕਰਨ ਲੱਗੇ। ਇੱਕ ਮੁਹਾਵਰਾ ਫੈਲਿਆ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ, ਕਿ ਅਰਥਾਤ ਜੋ ਕੁਝ ਤੁਹਾਡੇ ਕੋਲ ਹੈ ਤੁਸੀਂ ਖਾ ਪੀ ਲਓ, ਜੇ ਤੁਸੀਂ ਬਚਾ ਕੇ ਰੱਖੋਗੇ ਤਾਂ ਅਹਿਮਦ ਸ਼ਾਹ ਨੇ ਲੁੱਟ ਕੇ ਲੈ ਹੀ ਜਾਣਾ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਸੁਭਾਅ ਸੀ ਖਰਚੀਲਾ ਬਣ ਗਿਆ। ਸਿੱਖਾਂ ਤੇ ਮੁਸਲਮਾਨਾਂ ਵਿਚਕਾਰ ਦੁਸ਼ਮਣੀ ਪੈਦਾ ਹੋ ਗਈ। ਜਿਹੜੇ ਅਫਗਾਨ ਸਨ ਇਹ ਵੀ ਮੁਸਲਿਮ ਸਨ, ਜਦੋਂ ਇਹ ਯੁੱਧ ਕਰਦੇ ਸਨ ਤੇ ਇਹ ਜਿਹਾਦ ਦਾ ਨਾਮ ਦਿੰਦੇ ਸਨ। ਇਸ ਤੋਂ ਇਲਾਵਾ ਅਹਿਮਦ ਸ਼ਾਹ ਅਬਦਾਲੀ ਨੇ ਇਸਲਾਮ ਦੇ ਪ੍ਰਚਾਰ ਦੇ ਨਾਂ ਤੇ ਅਨੇਕਾਂ ਧਾਰਮਿਕ ਇਮਾਰਤਾਂ ਦਾ ਨੁਕਸਾਨ ਕੀਤਾ। ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਵੀ ਢਾਹ ਦਿੱਤਾ ਸੀ। ਇਸ ਕਰਕੇ ਜਿਹੜੇ ਸਿੱਖ ਸਨ ਉਹ ਮੁਸਲਮਾਨਾਂ ਨੂੰ ਆਪਣੇ ਦੁਸ਼ਮਣ ਸਮਝਣ ਲੱਗ ਪਏ। ਹੁਣ ਅਸੀਂ ਗੱਲ ਕਰਦੇ ਹਾਂ ਆਰਥਿਕ ਅਤੇ ਸੱਭਿਆਚਾਰਕ ਪ੍ਰਭਾਵਾਂ ਦੀ। ਵਾਰ-ਵਾਰ ਹੁੰਦੇ ਹਮਲਿਆਂ ਦੇ ਕਾਰਨ ਪੰਜਾਬ ਦੇ ਵਪਾਰ ਦਾ ਭਾਰੀ ਨੁਕਸਾਨ ਹੋਇਆ। ਵਪਾਰੀ ਹੁਣ ਵਪਾਰ ਲਈ ਨਹੀਂ ਜਾਂਦੇ ਸਨ। ਕੋਸ਼ਿਸ਼ ਕੀਤੀ ਜਾਂਦੀ ਸੀ ਕਿ ਵੱਧ ਤੋਂ ਵੱਧ ਆਪਣੀ ਜਾਨ ਨੂੰ ਸੁਰੱਖਿਅਤ ਰੱਖਿਆ ਜਾਵੇ। ਇਸ ਕਰਕੇ ਬਹੁਤ ਸਾਰੇ ਵਪਾਰੀਆਂ ਨੇ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰਨਾ ਜਾਂ ਅੰਤਰਦੇਸ਼ੀ ਵਪਾਰ ਸੀ ਜਾਂ ਜਿਹੜਾ ਸਥਾਨਕ ਵਪਾਰ ਸੀ ਉਹ ਬੰਦ ਕਰ ਦਿੱਤਾ। ਇਸੇ ਪ੍ਰਕਾਰ ਜਦੋਂ ਹਜ਼ਾਰਾਂ ਦੀਆਂ ਗਿਣਤੀ ਦੇ ਵਿੱਚ ਫੌਜਾਂ, ਅਬਦਾਲੀ ਦੀਆਂ ਫੌਜਾਂ ਖੇਤਾਂ ਦੇ ਵਿੱਚੋਂ ਲੰਘਦੀਆਂ ਸਨ ਤੇ ਪੰਜਾਬ ਦੇ ਵਿੱਚ ਸੈਂਕੜਿਆਂ ਏਕੜ, ਹਜ਼ਾਰਾਂ ਏਕੜ ਫਸਲ ਤਬਾਹ ਹੋ ਜਾਂਦੀ ਸੀ। ਇਸ ਕਰਕੇ ਖੇਤੀਬਾੜੀ ਦਾ ਬਹੁਤ ਨੁਕਸਾਨ ਹੋਇਆ। ਕਈ ਵਾਰ ਪੱਕੀ ਫਸਲ ਤੇ ਜਦ ਹਮਲਾ ਹੁੰਦਾ ਸੀ ਤੇ ਲੋਕ ਫਸਲਾਂ ਛੱਡ ਕੇ ਦੌੜ ਜਾਂਦੇ ਸਨ, ਲੰਬਾ ਸਮਾਂ ਵਾਪਿਸ ਨਹੀਂ ਆਉਂਦੇ ਸਨ, ਫਸਲਾਂ ਸੁੱਕ ਜਾਂਦੀਆਂ ਸਨ।
ਇਸ ਪ੍ਰਕਾਰ ਜਿਹੜਾ ਅਬਦਾਲੀ ਦੇ ਹਮਲਿਆਂ ਨੇ ਭਾਰਤ ਦੀ ਖੇਤੀਬਾੜੀ ਦਾ, ਭਾਰਤ ਦੇ ਵਪਾਰ ਦਾ, ਭਾਰਤ ਦੀ ਖੁਸ਼ਹਾਲੀ ਦਾ ਬਹੁਤ ਨੁਕਸਾਨ ਕੀਤਾ। ਪੰਜਾਬ ਦੀ ਕਲਾ ਅਤੇ ਸਾਹਿਤ ਦੀ ਬਹੁਤ ਬਰਬਾਦੀ ਹੋਈ। ਅਬਦਾਲੀ ਦੇ ਹਮਲਿਆਂ ਵਿੱਚ ਮੁੱਖ ਰੂਪ ਨਾਲ ਧਾਰਮਿਕ ਇਮਾਰਤਾਂ ਨੂੰ ਨਸ਼ਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਅਤੇ ਸਾਹਿਤਕ ਗ੍ਰੰਥ ਸੀ, ਉਹਨਾਂ ਦਾ ਨੁਕਸਾਨ ਹੋਇਆ। ਇਹ ਇੱਕ ਜਿਹੜੇ ਇਹ ਵਾਲਾ ਸਮਾਂ ਸੀ 1747 ਤੋਂ ਲੈ ਕੇ ਲਗਭਗ 1767 ਤੱਕ ਦੇ 20 ਸਾਲ, ਹਰ ਪਾਸੇ ਅਰਾਜਕਤਾ ਦਾ ਮਾਹੌਲ ਸੀ। ਇਸ ਮਾਹੌਲ ਦੇ ਵਿੱਚ ਕਲਾ ਅਤੇ ਸਾਹਿਤ ਦਾ ਵਿਕਾਸ ਹੋਣਾ ਲਗਭਗ ਅਸੰਭਵ ਸੀ। ਪਿਆਰੇ ਵਿਦਿਆਰਥੀਓ, ਇਹ ਸੀ ਸਾਡਾ ਪਾਠ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਅਤੇ ਪੰਜਾਬ ਵਿੱਚੋਂ ਮੁਗਲ ਰਾਜ ਦਾ ਪਤਨ। ਉਮੀਦ ਹੈ ਸਾਰਾ ਲੈਸਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਅਗਲੀ ਵੀਡੀਓ ਲੈ ਕੇ ਜਲਦੀ ਮਿਲਾਂਗੇ ਨਵੇਂ ਲੈਸਨ ਦੇ ਨਾਲ। ਅੱਜ ਲਈ ਆਗਿਆ ਦਿਓ, ਬਹੁਤ ਬਹੁਤ ਧੰਨਵਾਦ।